ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਿਖਾਇਆ ਸੀ ਵੀਰੋ ਰੇਲਵੇ ਸਟੇਸ਼ਨ ਬਰਨਾਲਾ। ਆਹ ਤੁਹਾਨੂੰ ਇੱਕ ਪੁਰਾਣਾ ਦ੍ਰਿਸ਼ ਦਿਖਾ ਰਿਹਾ ਦਰਖਤਾਂ ਦਾ। ਇਹ ਘੱਟੋ ਘੱਟ ਸੌ ਸਾਲ ਜਾਂ ਪੰਜਾਹ ਸਾਲ ਪੁਰਾਣੇ ਹੋਣਗੇ ਘੱਟੋ ਘੱਟ ਜੀ। ਦੇਖੋ ਸ਼ਾਮ ਦਾ ਵੇਲਾ, ਚਿੜੀਆਂ ਦੀ ਚੂੰ ਚੂੰ ਦੀ ਆਵਾਜ਼ ਬਹੁਤ ਆ ਰਹੀ ਹੈਗੀ। ਇਹ ਚੀਜ਼ਾਂ ਜੀ ਹੁਣ ਦੇਖਣ ਦੇਖਣ ਨੂੰ ਆਪਾਂ ਤਰਸ ਰਹੇ ਹੈਗੇ। ਇਹ ਚੀਜ਼ਾਂ ਕਿਸੇ ਟਾਈਮ ਨਾ ਇਹਦਾ ਛਾਂ ਥੱਲੇ ਬੈਠ ਬੈਠਦੇ ਬਜ਼ੁਰਗ ਸਾਡੇ ਪੁਰਾਣੇ। ਇਹ ਚੀਜ਼ਾਂ ਹੁਣ ਦਿਨੋਂ ਦਿਨ ਤੁਹਾਨੂੰ ਪਤਾ ਖਤਮ ਹੁੰਦੀਆਂ ਜਾ ਰਹੀਆਂ ਨੇ। ਤਾਂ ਹੀ ਆਪਾਂ ਸੋਚਿਆ ਵੀਰੋ ਵੀ ਦਰਖਤ ਵੱਧ ਤੋਂ ਵੱਧ ਲਾਈਏ, ਤਾਂ ਕਿ ਨਾ ਤਾਂ ਪੰਛੀ ਬੈਠ ਸਕਣ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਸਾਰੀ ਉਮਰ ਵੀ ਆਕਸੀਜਨ ਦੀ ਕਮੀ ਨਾ ਰਹੇ ਉਹਨਾਂ ਨੂੰ, ਬੱਚਿਆਂ ਨੂੰ, ਆਪਣਿਆਂ ਨੂੰ। ਤਾਂ ਕਰਕੇ ਅਸੀਂ ਦਰਖਤਾਂ ਵੱਲ ਵੱਧ ਤੋਂ ਵੱਧ ਧਿਆਨ ਦੇ ਰਹੇ ਹੈਗੇ। ਸਾਡੇ ਚਾਰ ਵੀਰ ਸੇਖਾ ਰੋਡ 'ਤੇ ਦਰਖਤਾਂ ਦੀ ਸੇਵਾ ਕਰ ਰਹੇ ਨੇ। ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਦੱਸਿਆ ਸੀਗੇ, ਚਾਰ ਵੀਰ ਸਾਡੇ ਹੰਡਿਆਇਆ ਰੋਡ 'ਤੇ ਨੇ ਅਤੇ ਅਸੀਂ ਸੰਘੇੜੇ ਵੀ ਸ਼ੁਰੂਆਤ ਕੀਤੀ ਸੀ ਦਰਖਤਾਂ ਦੀ ਜੀ ਪੰਜ ਦੀ, ਉੱਥੇ ਵੀ ਸਾਡੇ ਦਸ ਵੀਰ ਜੁੜ ਚੁੱਕੇ ਨੇ। ਉਹ ਸੰਘੇੜੇ ਵੀ ਦਰਖਤ ਲਾਉਣ ਲਾਉਣੇ ਉਹਨਾਂ ਨੇ ਸਟਾਰਟ ਕਰਤੇ ਅੱਜ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀਆਂ ਵੀਡੀਓ ਦੇਖ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਕਰਦੇ ਨੇ ਅਤੇ ਨਾ ਸਾਡਾ ਮਾਣ ਵਧਾਉਂਦੇ ਨੇ। ਬਹੁਤ ਬਹੁਤ ਧੰਨਵਾਦ ਵੀਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦੇਖਣ ਨੂੰ ਕੁਝ ਮਿਲੇ ਵੀਡੀਓ 'ਚ। ਧੰਨਵਾਦ ਜੀ।